ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਡੇ ਨਾਲ ਨੇ ਸਰਦਾਰ ਮਨਵੀਰ ਸਿੰਘ ਜੀ ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਖਦੀ ਸੁਖਜੀਤ ਸਿੰਘ ਜੀ, ਜੋ ਸਾਡੇ ਨਾਲ ਜੁੜੇ ਹੋਏ ਨੇ ਤੇ ਸਾਡੀਆਂ ਦਵਾਈਆਂ ਦੀ ਵਰਤੋਂ ਕਰਦੇ ਆ ਰਹੇ ਨੇ ਕਾਫੀ ਟਾਈਮ ਤੋਂ। ਤੇ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਜੀ, ਕਿੱਦਾਂ ਦਾ ਇਹਨਾਂ ਦਾ ਅਹ, ਮਤਲਬ ਰਿਹਾ ਐਕਸਪੀਰੀਅੰਸ ਸਾਡੀਆਂ ਦਵਾਈਆਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਅਹ ਤੇ ਅਸੀਂ ਜਾਣਨਾ ਚਾਹਾਂਗੇ ਜੀ, ਤੁਸੀਂ ਡਾਕਟਰ ਬੀਐਸਕੇ ਦੇ ਨਾਲ ਕਦੋਂ ਤੋਂ ਜੁੜੇ ਹੋਏ ਹੋ, ਕਿੱਦਾਂ ਕਿੱਦਾਂ ਦੇ ਤੁਹਾਨੂੰ ਰਿਜ਼ਲਟ ਨੇ ਜਿਹੜੇ ਮਿਲੇ ਨੇ, ਕਿਹੜੇ ਕਿਹੜੇ ਤੁਸੀਂ ਐਕਸਪੈਰੀਮੈਂਟ ਕਰੇ ਨੇ ਡਾਕਟਰ ਬੀਐਸਕੇ ਦੀਆਂ ਦਵਾਈਆਂ ਦੇ ਨਾਲ, ਤੇ ਉਹ ਸਾਨੂੰ ਜਾਣਕਾਰੀ ਦਿਓ ਜੀ। ਅੱਜ ਸਾਡੇ ਦਰਸ਼ਕ ਵੀਰ ਨੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਆਪਾਂ ਨੂੰ ਵੀਰੇ ਸਾਲ ਕੁ ਹੋ ਗਿਆ।
ਠੀਕ ਹੈ ਜੀ।
ਤੇ ਆਪਾਂ ਨਾ ਲਕੋਰੀ ਵਾਲੀ ਦਵਾਈ ਪਹਿਲਾਂ ਵਰਤੀ ਸੀਗੀ ਤੇ ਆਪਾਂ ਹੋਰ ਬਹੁਤ ਦਵਾਈਆਂ ਵਰਤ ਲਈਆਂ ਸੀਗੀਆਂ ਤੇ ਆਪਾਂ ਨਾ ਜਾਣੀ ਕਿ ਪਸ਼ੂ ਸੈੱਟ ਨਹੀਂ ਹੁੰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਬਸ ਲਕੋਰੀ ਵਾਲੀਆਂ ਇੱਕ ਗਾਂ ਨੂੰ ਦੋ ਸ਼ੀਸ਼ੀਆਂ ਚਾਰੀਆਂ ਤੇ ਜਮਾ ਕਲੀਅਰ ਆ ਵੀਰੇ।
ਹਾਂਜੀ ਹਾਂਜੀ। ਓਕੇ ਜੀ।
ਤੇ ਆਪਾਂ ਆਲ ਇਨ ਵਨ ਪਾਊਡਰ ਵੀ ਵਰਤਦੇ ਹਾਂ ਔਰ ਕੋਈ ਪ੍ਰੀਮਿਕਸ ਕੁਛ ਕੋਈ ਮਿਨੀ ਮਿਕਸਚਰ ਕੁਛ ਨਹੀਂ ਪਾਉਂਦੇ।
ਠੀਕ ਹੈ ਜੀ।
ਤੇ ਵਧੀਆ ਟਾਈਮ ਤੇ ਵੀਰੇ ਕੁਛ ਪਸ਼ੂ ਪ੍ਰੈਗਨੈਂਟ ਹੋ ਜਾਂਦੇ ਆ।
ਓਕੇ ਜੀ, ਓਕੇ।
ਹਾਂਜੀ ਹਾਂਜੀ ਵੀਰੇ।
ਆ ਦੇਖੋ, ਜਿਵੇਂ ਆਪਾਂ ਗੱਲਬਾਤ ਕਰਦੇ ਰਹਿੰਦੇ ਜੀ ਡੇਅਰੀ ਫਾਰਮਰ ਦੇ ਨਾਲ, ਜ਼ਿਆਦਾਤਰ ਉਹਨੇ ਜਿਹੜੀਆਂ ਆਪਣੀਆਂ ਮਸਟੈਟਸ ਵਾਲੀਆਂ ਦਵਾਈਆਂ, ਜਿਵੇਂ ਇੱਕ ਨੰਬਰ ਹੋ ਗਈ, ਅੱਠ ਨੰਬਰ ਹੋ ਗਈ, ਉਹਨਾਂ ਦੀ ਵਰਤੋਂ ਕਰਦੇ ਨੇ। ਤੇ ਅੱਜ ਸਾਡੇ ਨਾਲ ਜਿਹੜੇ ਜੁੜੇ ਨੇ ਡੇਅਰੀ ਫਾਰਮਰ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਜਿਹੜੀ ਦਵਾਈ ਆ ਚੌਵੀ ਨੰਬਰ ਜਿਹੜੀ ਆ ਰਹੀ ਆ ਲਕੋਰੀਏ ਦੇ ਵਾਸਤੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਅਹ, ਪਸ਼ੂ ਆ ਜਿਹੜਾ ਉਹ ਅਹ, ਸਫੇਦ ਰੰਗ ਦੀਆਂ ਧਾਰਾਂ ਜਿਹੜੀਆਂ ਡੇਗਦਾ ਰਹਿੰਦਾ ਗਾ, ਉਹ ਦਿੱਕਤ ਕਾਫੀ ਸਾਰੇ ਡੇਅਰੀ ਫਾਰਮਰਸ ਨੂੰ ਆ ਰਹੀ ਸੀ ਤੇ ਉਹਨਾਂ ਨੇ ਉਸ ਦੇ ਵਿੱਚ ਵੀ ਰਿਜ਼ਲਟ ਲਿਆ। ਉਹ ਕਰੇ ਨੇ ਵੀ ਦੋ ਸ਼ੀਸ਼ਿਆਂ ਦੇ ਨਾਲ ਹੀ ਇਹਨਾਂ ਨੂੰ ਰਿਜ਼ਲਟ ਆ ਜਿਹੜਾ ਉਸ ਚੀਜ਼ ਦਾ ਮਿਲ ਗਿਆ। ਤੇ ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਜਿਹੜੀਆਂ ਤੁਸੀਂ ਨੇ ਵਰਤੀਆਂ ਨੇ ਡਾਕਟਰ ਬੀਐਸਕੇ ਦੀਆਂ ਜੀ?
ਹੋਰ ਵੀਰੇ ਆ ਮਿਲਕ ਦੂਜਾ ਆਹ ਤੁਹਾਡਾ ਵੱਡਾ ਮਿਲਕ ਟੌਨਿਕ, ਤੇ ਇਹਨਾਂ ਨਾਲ ਬ- ਪਸ਼ੂ ਜਾਣੀ ਕਿ ਛੇਤੀ ਪੀਕ ਤੇ ਚਲੇ ਜਾਂਦਾ ਉੱਤੇ।
ਮਿਲਕ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਅੱਜ ਵੀਰੇ ਆਹ ਨਾ ਦਵਾਈ ਲੈ ਕੇ ਚੱਲੇ ਆ ਸਤਾਰਾਂ ਨੰਬਰ।
ਸਤਾਰਾਂ ਨੰਬਰ, ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਵਰਤਾਂਗੇ।
ਠੀਕ ਹੈ ਜੀ।
ਤੇ ਆਪਣੇ ਯਾਰ ਵੀਰੇ ਦੂਜਾ ਜਾਣੀ ਕਿ ਮੈਡੀਕਲ ਦੂਜੀ ਦਵਾਈ ਸਾਰੀ ਬੰਦ ਹੋ ਗਈ ਤੇ ਡਾਕਟਰ ਬੀਐਸਕੇ ਦੀ ਵਰਤੀ ਜਾਂਦੀ ਹੈ।
ਹਾਂਜੀ ਜੀ।
ਹਾਂਜੀ ਵੀਰੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਤੇ ਦੇਖੋ, ਜਿਵੇਂ ਦੱਸਿਆ ਸਾਨੂੰ ਸਰਦਾਰ ਜੀਆਂ ਨੇ, ਉਹ ਕਹਿ ਰਹੇ ਨੇ ਵੀ ਜਿਹੜੇ ਸਾਡੇ ਖਰ- ਬਾਕੀ ਦੇ ਖਰਚੇ ਸੀ, ਜਿਵੇਂ ਡਾਕਟਰ ਸਾਹਿਬਾਨਾਂ ਦੇ ਜਾਂ ਉਹਨਾਂ ਦੀਆਂ ਦਵਾਈਆਂ ਦੇ ਜਾਂ ਟੀਕਿਆਂ ਦੇ, ਉਹ ਸਾਡੇ ਡਾਕਟਰ ਬੀਐਸਕੇ ਦੀ ਦਵਾਈ ਕਰਕੇ ਹਟ ਗਏ ਨੇ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਮਿਲਕ ਟੌਨਿਕ ਦੀ ਵਰਤੋਂ ਨਾਲ ਇਹਨਾਂ ਦੀਆਂ ਗਾਵਾਂ ਨੇ ਜੇ ਮੱਝਾਂ ਨੇਗੀਆਂ, ਉਹ ਜਲਦੀ ਆਪਦੇ ਪੀਕ ਪੁਆਇੰਟ ਤੇ ਚਲੀਆਂ ਜਾਂਦੀਆਂ ਨੇ ਦੁੱਧ ਦੇ ਦੇਣ ਦੇ ਵਿੱਚ ਹੀ। ਤੇ ਜਿਵੇਂ ਅੱਜ ਵੀ ਦੇਖੋ ਸਾਡੇ ਲਵੇ ਸਟਾਲ ਤੇ ਆਏ ਨੇ ਅਹ ਪਸ਼ੂ ਪਾਲਕ ਮੇਲੇ ਦੇ ਵਿੱਚ, ਸਤਾਰਾਂ ਨੰਬਰ ਦਵਾਈ ਹੈ ਜਿਹੜੀ ਅੱਜ ਲੈ ਕੇ ਜਾ ਰਹੇ ਨੇ ਪਸ਼ੂਆਂ ਦਾ ਲੇਵਾ ਜਿਹੜਾ ਵਧਾਉਣ ਦੇ ਲਈ। ਤੇ ਬਾਕੀ ਦੇ ਜਿਹੜੇ ਵੀ ਡੇਅਰੀ ਫਾਰਮਰ ਅੱਜ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਅਸੀਂ ਦੱਸਣਾ ਚਾਹਾਂਗੇ, ਤੁਸੀਂ ਡਾਕਟਰ ਬੀਐਸਕੇ ਦੀਆਂ ਦਵਾਈਆਂ ਇੱਕ ਵਾਰ ਵਰਤ ਕੇ ਦੇਖੋ ਜੀ, ਤੁਹਾਨੂੰ ਬਹੁਤ ਸੋਹਣੇ ਜਿਹੜੇ ਰਿਜ਼ਲਟ ਨੇ ਉਹ ਮਿਲਣਗੇ ਤੇ ਫਾਇਦਾ ਜਿਹੜਾ ਤੁਹਾਡਾ ਹੋਰ ਵੀ ਵੱਧ ਜਾਏਗਾ। ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸਾਡੇ ਜੋ?
ਆਪਾਂ ਤਾਂ ਇਹੀ ਕਹਿੰਦੇ ਯਾਰ ਵੀਰੇ ਕਿ ਮੈਡੀਕਲ ਦਵਾਈ ਘੱਟ ਵਰਤੋ, ਡਾਕਟਰ ਬੀਐਸਕੇ ਦੀ ਜ਼ਿਆਦਾ ਵਰਤ ਵਰਤ ਕੇ ਇੱਕ ਇੱਕ ਵਾਰੀ ਵਰਤ ਕੇ ਦੇਖੋ, ਰਿਜ਼ਲਟ ਮਿਲੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ ਜੀ।
ਹਾਂਜੀ, ਠੀਕ ਹੈ,
ਤੇ ਆ ਤੁਹਾਨੂੰ ਵੀ ਸਾਰਿਆਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਤੁਸੀਂ ਇੱਕ ਵਾਰ ਡਾਕਟਰ ਬੀਐਸਕੇ ਨਾਲ ਜੁੜੋ ਤੇ ਸਾਡੇ ਰਿਜ਼ਲਟ ਲਓ ਜੀ। ਜੋ ਵੀ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ, ਸਮੱਸਿਆਵਾਂ ਆ ਰਹੀਆਂ ਨੇ ਪਸ਼ੂ ਪਾਲਣ ਦੇ ਵਿੱਚ, ਉਹ ਸਾਰੀਆਂ ਦਾ ਹੱਲ ਡਾਕਟਰ ਬੀਐਸਕੇ ਦੇ ਕੋਲੇ ਹੈਗਾ ਜੀ। ਇੱਕ ਵਾਰੀ ਆਓ ਤੇ ਜ਼ਰੂਰ ਚੈੱਕ ਕਰੋ ਜੀ। ਧੰਨਵਾਦ।
ਠੀਕ ਹੈ।